ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਕੋਟਸ਼ਮੀਰ ਵਿਖੇ ਇੱਥੋਂ ਸਾਡੇ ਸਤਿਕਾਰਯੋਗ ਮੈਂਬਰ ਭਾਈ ਅਮਰੀਕ ਸਿੰਘ ਜੀ ਕੋਟਸ਼ਮੀਰ ਦੀ ਤੇ ਲੋਕਲ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਗੁਰਮਤਿ ਦੇ ਸਮਾਗਮ ਉਲੀਕੇ ਗਏ, ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਤੇ ਸਿੱਖ ਪੰਥ ਦੀ ਮਾਤਾ ਮਾਤਾ ਗੁਜਰੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੀਤੇ ਗਏ। ਕੱਲ੍ਹ ਸਮਾਗਮ ਸ਼ੁਰੂ ਹੋਏ ਸੀ, ਅੱਜ ਦੂਸਰਾ ਦਿਨ ਆ ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਜਿੱਥੇ ਗੁਰਮਤਿ ਦੇ ਸਮਾਗਮ ਆ, ਉੱਥੇ ਨਾਲ ਗੱਤਕੇ ਦੇ ਜੌਹਰ ਵੀ ਵੱਖ-ਵੱਖ ਸਕੂਲਾਂ ਕਾਲਜਾਂ ਦੀਆਂ ਟੀਮਾਂ ਦਿਖਾ ਰਹੀਆਂ, ਉਹਦੇ ਨਾਲ ਦੇ ਨਾਲ ਅੰਮ੍ਰਿਤ ਸੰਚਾਰ ਵੀ ਇੱਥੇ ਹੋਣਾ। ਸੋ ਮੈਂ ਸਮੁੱਚੇ ਪ੍ਰਬੰਧਕਰਤਾ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹ ਵੀ ਆਸ ਰੱਖਦਾ ਗੁਰੂ ਸਾਹਿਬ ਕਿਰਪਾ ਕਰਨ ਕਿ ਜਿਹੜਾ ਅੰਮ੍ਰਿਤ ਸੰਚਾਰ ਰੱਖਣਾ ਅਸਲ ਇਹੋ ਹੀ ਇਹਨਾਂ ਗੁਰਮਤਿ ਸਮਾਗਮਾਂ ਦਾ ਜੇ ਆਪਾਂ ਨਿਚੋੜ ਕਹਿ ਲਈਏ। ਸੋ ਮੈਂ ਜਿੱਥੇ ਅੱਜ ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕੇ ਵੱਖ-ਵੱਖ ਟੀਮਾਂ ਨੇ ਗੱਤਕੇ ਦੇ ਪ੍ਰਦਰਸ਼ਨ ਕੀਤੇ, ਕਾਲਜਾਂ ਦੀਆਂ ਟੀਮਾਂ ਨੇ ਪ੍ਰਦਰਸ਼ਨ ਕੀਤੇ ਆ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਗੁਰਮਤਿ ਸਮਾਗਮ ਇਹ ਜਿਹੜੇ ਰਚਾਏ ਇੱਥੇ ਸਾਰੇ ਇੱਥੋਂ ਦੀ ਲੋਕਲ ਕਮੇਟੀ ਨੇ ਤੇ ਨਾਲ ਸਾਡੇ ਮੈਂਬਰ ਸਾਹਿਬਾਨ ਤੇ ਬਹੁਤ ਸਾਰੇ ਮੈਂਬਰ ਸਾਹਿਬਾਨ ਇਸ ਹਲਕੇ ਦੇ ਨਾਲ ਸੰਬੰਧਿਤ ਉਹ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਵੀ ਆ, ਜਿਨ੍ਹਾਂ 'ਚ ਸਰਦਾਰ ਫੁੰਮਣ ਸਿੰਘ, ਸਰਦਾਰ ਮੋਹਨ ਸਿੰਘ ਬੰਗੀ, ਸਰਦਾਰ ਸਰਜੀਤ ਸਿੰਘ ਰਾਏਪੁਰ, ਮੇਜਰ ਸਿੰਘ ਜੀ ਢਿੱਲੋਂ ਔਰ ਨਾਲ ਬੀਬੀ ਜੋਗਿੰਦਰ ਕੌਰ ਜੀ, ਸਰਦਾਰ ਸਰਜੀਤ ਸਿੰਘ ਜੀ ਰਾਏਪੁਰ, ਉਹਨਾਂ ਵੀ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਕਾਮਨਾ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਇਹੋ ਗੁਰਮਤਿ ਦੇ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਜਿੱਥੇ ਕੀਰਤਨ ਦਾ ਆਨੰਦ ਲੈਣ, ਉੱਥੇ ਵੱਧ ਤੋਂ ਵੱਧ ਅੰਮ੍ਰਿਤਧਾਰੀ ਵੀ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਧਾਨ ਜੀ, ਸੁਖਬੀਰ ਸਿੰਘ ਬਾਦਲ ਤੇ ਹਮਲੇ ਦੀ ਜਿਹੜੀ ਜਾਂਚ ਹੁਣ ਤੱਕ ਸਾਹਮਣੇ ਆਈ ਹੈ, ਸ਼੍ਰੋਮਣੀ ਅਕਾਲੀ ਦਲ ਨੇ ਅਸਹਿਮਤੀ ਪ੍ਰਗਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਗਵਰਨਰ ਨੂੰ ਮਿਲਾਂਗੇ।
ਉਹ ਹਾਲੇ ਉਹਨਾਂ ਨੇ ਉਹਨਾਂ ਨੇ ਕਿਉਂਕਿ ਅੱਜ ਮੈਂ ਵੀ ਸੁਣਿਆ ਇਹ ਸਵੇਰੇ ਆਉਂਦੇ ਨਹੀਂ, ਉਹਨਾਂ ਨੇ ਕਿਉਂਕਿ ਹੁਣ ਪ੍ਰੋਸੈਸ ਹਾਲੇ ਚੱਲ ਰਿਹਾ, ਉਹਦੇ ਤੇ ਮੈਂ ਕੁਛ ਕਤਾਂਜਲੀ ਕਰਦਾ ਠੀਕ ਨਹੀਂ ਲੱਗਦਾ, ਪਰ ਕਿਉਂਕਿ ਅਕਾਲੀ ਦਲ ਨੇ ਆਪਣੇ ਤੌਰ ਤੇ ਇਹ ਜਿਹੜਾ ਆ ਉਹਦੀ ਜਿਹੜੀ ਪੜਤਾਲ ਆ ਉਹਦੇ ਤੇ ਕੁਛ ਸਵਾਲ ਵੀ ਉੱਠੇ ਆ ਤੇ ਜਿਹੜੇ ਵਾਜਬ ਵੀ ਆ, ਕਿਉਂਕਿ ਨਹੀਂ ਤਾਂ ਪੰਜਾਬ ਪੁਲਿਸ ਨੇ ਤਾਂ ਉਹ ਜੋ ਪਹਿਲੇ ਦਿਨ ਹੀ ਵਰਸ਼ਨ ਆ ਗਿਆ ਸੀ ਕਿ ਇਹ ਸ਼ਾਇਦ ਸਹਿਮਤੀ ਸਹਿਮ ਮੰਨ ਲਓ ਸਿੰਪਥੀ ਲੈਣ ਲਈ ਆ, ਤਾਂ ਉਹਨਾਂ ਆਸ ਨਹੀਂ ਰੱਖੀ ਜਾ ਸਕਦੀ।
ਤੁਸੀਂ ਕੀ ਕਹਿਣਾ?
ਤੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਨੇ ਸਹੀ ਸਟੈਂਡ ਲਿਆ ਜਿਹੜਾ ਉਹ ਇਸ ਤਫਤੀਸ਼ ਦੇ ਨਾਲ ਸਹਿਮਤ ਨਹੀਂ ਤੇ ਉਹ ਜਿਹੜਾ ਵੀ ਗਾਹਾਂ ਫਰਦਰ ਕੋਰਸ ਆਫ ਐਕਸ਼ਨ ਆ ਉਹ ਸ਼ੁਰੂ ਕਰਨਗੇ। ਤੇ ਉਹ ਸਾਰੇ ਕਿਉਂਕਿ ਮੇਰੇ ਤੋਂ ਵੱਧ ਸਾਰੇ ਕੋਈ ਵਜ਼ੀਰ ਰਿਹਾ ਤੇ ਕੋਈ ਉੱਦਾਂ ਜ਼ਿੰਮੇਵਾਰ ਪੋਸਟਾਂ ਤੇ ਰਹੇ ਤੇ ਉਹਨੂੰ ਠੀਕ ਫੈਸਲਾ ਲਿਆ।
ਅੰਤਰਿਮ ਕਮੇਟੀ ਦੀ ਇਕੱਤਰਤਾ ਬੁਲਾਈ ਗਈ ਹੈ।
ਅੰਤਰ ਕਮੇਟੀ ਦੀ ਇੱਕ ਮੀਟਿੰਗ ਪਰਸੋਂ ਨੂੰ ਆ, ਸੋਮਵਾਰ ਨੂੰ।
ਪ੍ਰਧਾਨ ਜੀ, ਇੱਕ
ਸਾਹਿਬ, ਕੀ ਕਹਿਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪਾਤਸ਼ਾਹੀ ਦਸਵੀਂ ਗੁਰਦੁਆਰਾ ਗੁਰੂਸਰ ਦਸਵੇਂ ਪਾਤਸ਼ਾਹ ਨੇ ਚਰਨ ਪਾ ਕੇ ਧਰਤੀ ਪਵਿੱਤਰ ਕੀਤੀ ਹੈ, ਕੋਟਸ਼ਮੀਰ ਨਗਰ ਦੇ ਵਿੱਚ ਜੋ ਇਹ ਸਮਾਗਮ ਬਹੁਤ ਵੱਡੇ ਪੱਧਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਰਘਵੀਰ ਸਿੰਘ ਵੱਲੋਂ ਜੋ ਇਹ ਸ਼ਤਾਬਦੀ ਦੇ ਉਲੀਕੇ ਗਏ ਹੈ, ਇਹ ਸਮਾਗਮ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਤੇ ਮਾਤਾ ਗੁਜਰ ਕੌਰ ਦਾ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਉਹਦੇ ਤਹਿਤ ਇਹ ਸਮਾਗਮ ਰਚਿਆ ਗਿਆ ਤਿੰਨ ਰੋਜ਼ਾ। ਜੋ ਇਹ ਸਮਾਗਮ ਦੀ ਅੱਜ ਵਿਚਾਲੜਾ ਦਿਨ ਹੈ। ਕੱਲ ਅਖੰਡ ਪਾਠ ਪ੍ਰਕਾਸ਼ ਹੋਏ ਸੀ, ਅੱਜ ਕੱਲ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਲੌਂਗੋਵਾਲ ਪਹੁੰਚੇ ਸੀ। ਅੱਜ ਇਸ ਸਮਾਗਮ ਦੀ ਜੋ ਆਰੰਭਤਾ ਵੇਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਰੂਪ ਦੀ ਸੇਵਾ ਲਈ ਅਤੇ ਸਮਾਗਮ ਦੀ ਆਰੰਭਤਾ ਹੋਈ। ਉਹਦੇ ਨਾਲ ਗਾਲ ਜੋ ਗੱਤਕੇ ਦੀਆਂ ਟੀਮਾਂ ਆਈਆਂ ਸੀ, ਵਿਸ਼ੇਸ਼ ਤੌਰ ਤੇ ਸਾਡੇ ਇਸ ਇਲਾਕੇ ਦਾ ਮਾਤਾ ਸਾਹਿਬ ਕੌਰ ਕਾਲਜ, ਉਹਦੀ ਜੋ ਬੱਚੀਆਂ ਨੇ ਗੱਤਕੇ ਦੇ ਜੌਹਰ ਦਿਖਾਏ ਅਤੇ ਇੱਥੋਂ ਦੇ ਜੋ ਇਲਾਕੇ ਦੇ ਗ੍ਰੰਥੀ ਸਿੰਘਾਂ ਵੱਲੋਂ, ਕਮੇਟੀਆਂ ਵੱਲੋਂ, ਨਗਰ ਨਗਰ ਪੰਚਾਇਤ ਕੋਟਸ਼ਮੀਰ ਅਤੇ ਸਮੂਹ ਕਲੱਬਾਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ। ਮੈਂ ਤਹਿ ਦਿਲੋਂ ਸਾਰੇ ਨਗਰ ਨਿਵਾਸੀਆਂ ਦਾ ਅਤੇ ਪਤਵੰਤੇ ਸੱਜਣਾ ਦਾ, ਜੋ ਇਸ ਸਮਾਗਮ ਦੀ ਸੇਵਾ ਸੰਮਤੀ ਕਰ ਰਹੇ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਵੱਡੇ ਪੱਧਰ ਤੇ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਭਾਈ ਬਲਵੰਤ ਸਿੰਘ ਜੀ ਅਤੇ ਜੋ ਇੱਥੋਂ ਦੇ ਗ੍ਰੰਥੀ ਸਿੰਘ ਭਾਈ ਬਦੰਤੀ ਜੀ ਦਾ ਸਟੇਜ ਦੀ ਰੂਪਰੇਖਾ ਬਣਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਰਿਹਾ ਹੈ ਅਤੇ ਜੋ ਇਲਾਕੇ ਦੇ ਸਾਰੇ ਇਹ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬਾਨ, ਪ੍ਰਬੰਧਕ, ਪ੍ਰਚਾਰਕ ਜੋ ਇਹਨਾਂ ਨੇ ਪ੍ਰਚਾਰ ਕੀਤਾ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੀ ਰੂਪਰੇਖਾ ਨੂੰ ਹੋਰ ਚਾਰ ਚੰਨ ਲਾਉਣ ਵਾਸਤੇ ਦਮਦਮੀ ਟਕਸਾਲ ਦਾ ਬਹੁਤ ਵੱਡਾ ਯੋਗਦਾਨ ਹੈ। ਦਮਦਮੀ ਟਕਸਾਲ ਵੱਲੋਂ ਭਾਈ ਨਵਤੇਜ ਸਿੰਘ ਜੀ ਵੱਲੋਂ ਤਿੰਨ ਸਿੰਘ ਕੋਟਸ਼ਮੀਰ ਦੇ ਵਿੱਚ ਜੋ ਸ਼ਾਮ ਦੀ ਸਾਰੇ ਗੁਰਦੁਆਰਿਆਂ ਦੇ ਵਿੱਚ ਕਥਾ ਕੀਤੀ ਗਈ ਅਤੇ ਇਸ ਇਲਾਕੇ ਦੇ ਨਾਲ ਨਾਲ ਜੋ ਹਲਕਾ ਬੱਲੂਆਣਾ ਮੇਰਾ, ਜਿੱਥੋਂ ਮੈਨੂੰ ਨੁਮਾਇੰਦਗੀ ਪ੍ਰਮਾਤਮਾ ਨੇ ਸੇਵਾ ਬਖਸ਼ੀ ਸੀ, ਉੱਥੋਂ ਦੇ ਸਮੂਹ ਗ੍ਰੰਥੀ ਸਾਹਿਬਾਨਾਂ ਨੂੰ ਅੱਜ ਕੁਛ ਅੱਜ ਨੂੰ ਸਨਮਾਨਿਤ ਕੀਤਾ ਜਾਣਾ ਗਿਆ, ਉਸ ਨੂੰ ਕੱਲ ਨੂੰ ਕੀਤਾ ਜਾਊਗਾ। ਸਿੰਘ ਸਾਹਿਬ ਪਹੁੰਚ ਰਹੇ ਹੈ, ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਪਹੁੰਚ ਰਹੇ ਹੈ। ਇਸ ਸਮਾਗਮ ਦੇ ਵਿੱਚ ਜਿੱਥੇ ਮੈਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਮਹਾਂਪੁਰਸ਼ ਬਹੁਤ ਵੱਡੇ ਪੱਧਰ ਤੇ ਇੱਥੋਂ ਦੇ ਸਾਡੇ ਮਹੰਤ ਬਾਬਾ ਕੇਸ਼ੋ ਰਾਮ ਜੀ ਨੇ ਸਾਰੇ ਇਲਾਕੇ ਦੇ ਮਹਾਂਪੁਰਸ਼ਾਂ ਨੂੰ ਸੱਦ ਕੇ ਜੋ ਸਾਡਾ ਇਹ ਅਸ਼ੀਰਵਾਦ ਵੀ ਦਿੱਤਾ ਅਤੇ ਸੰਗਤਾਂ ਦੇ ਵਿੱਚ ਆ ਕੇ ਰੂਬਰੂ ਹੋ ਗਏ ਹੈ, ਉਹਨਾਂ ਨੂੰ ਪ੍ਰਧਾਨ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਸਾਰੇ ਇੱਥੇ ਮੈਂਬਰ ਸਾਹਿਬਾਨ ਆਏ ਸੀ ਸਾਡੇ ਇਲਾਕੇ ਦੇ ਅਤੇ ਸਾਰਾ ਪ੍ਰਸ਼ਾਸਨ ਪੱਬਾਂ ਭਾਰ ਹੋ ਕੇ ਸਮਾਗਮ ਦੀ ਰੂਪਰੇਖਾ ਬਣਾਈ ਹੈ ਅਤੇ ਮੈਂ ਅਖੀਰ ਦੇ ਵਿੱਚ ਇਸ ਇਲਾਕਾ
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।